ਆਜੋ ਬਾਈ, ਇੱਕ ਹੋਰ ਬਲੱਡ ਲਾਈਨ ਬਾਈ ਦੀ ਕਰਕੇ ਸ਼ੌਂਕ ਰਾਹੁਲ ਦੇ। ਹਾਂਜੀ ਬਾਈ ਜੀ, ਆਪਣੇ ਆਹ ਡੱਬੇ ਤੇ ਉਹ ਡੱਬੇ ਦਾ ਸੇਮ ਹੀ ਲੱਗਦੇ ਆ?
ਨਹੀਂ ਬਾਈ, ਬਹੁਤ ਫਰਕ ਆ, ਧਿਆਨ ਨਾਲ ਵੇਖੋ। ਇਹ ਡੱਬੇ ਟਹਿਲੇ ਵਾਲਿਆਂ ਦੇ ਆ। ਇਹਨਾਂ ਦੀਆਂ ਕਾਲੀਆਂ ਜਵਾੜੀਆਂ ਤੇ ਇਹਨਾਂ ਦੇ ਮੋਢੇ ਵੀ ਦੇਖੋ ਕਿੰਨੇ ਡਾਰਕ ਆ। ਜਿਹੜਾ ਆਹ ਡੱਬਾ, ਇਹਦੀ ਮਾਂ ਕਾਕੇ ਵਾਲਿਆਂ ਦੀ ਸੀ, ਤਾਂ ਇਹਨੇ ਮੋਢਾ ਚਿੱਟਾ ਕੱਢਿਆ। ਬਾਕੀ ਸਾਰੇ ਪਿਓਰ ਟਹਿਲੇ ਵਾਲੇ ਆ।
ਠੀਕ ਹੈ ਬਾਈ।
ਇਹਦੇ ਮੋਢੇ ਵੇਖੋ ਕਿੰਨੇ ਗੂੜੇ ਆ। ਇਹ ਰੋਡੇ ਵਾਲੀ ਡੱਬੀ ਮਸ਼ਹੂਰ ਹੋਈ ਸੀ ਸਰਦਾਰ ਜਸਵੀਰ ਬਾਦਲ ਕੋਲੇ, ਉਹ ਬਾਬੇ ਟਹਿਲੇ ਨੂੰ ਦੇਤੀ ਸੀ। ਇਹ ਉਹਦੀ ਬਲੱਡ ਲਾਈਨ ਆ।
ਠੀਕ ਹੈ ਬਾਈ।
ਤਾਂ ਕਰਕੇ ਰੰਗ ਵੀ ਇਹ ਐਂ ਕੱਢਦੇ ਆ। ਉਹ ਵੀ ਡੱਬੀ ਸੀ, ਕਾਲੀ ਡੱਬੀ।
ਬਹੁਤ ਸੋਹਣੇ ਬਾਈ, ਬਹੁਤ ਸੋਹਣੇ ਆ।
ਜਿੰਨੇ ਸੋਹਣੇ ਆ, ਉਦੂੰ ਭੈੜੀ ਇਹਨਾਂ ਦੀ ਉਡਾਨ ਆ।
ਠੀਕ ਹੈ ਬਾਈ, ਉੜਦੇ ਦੇਖੇ।
ਦੋਨੇ ਚੀਜ਼ਾਂ ਕਬੂਤਰਾਂ 'ਚ ਬਹੁਤ ਘੱਟ ਮਿਲਦੀਆਂ, ਸੋਹਣਾਪਣ ਤੇ ਉਡਾਨ। ਇਹਨਾਂ 'ਚ ਰੱਬ ਨੇ ਦੋਨੇ ਹੀ ਬਖਸ਼ੇ ਆ।
ਤੇ ਇੱਧਰ ਬਾਈ ਜੀ?
ਇਹ ਬਾਈ ਜੀ ਕਈ ਨਸਲਾਂ ਦੇ ਨਾਂ ਰੱਖੇ ਹੋਏ ਲੋਕਾਂ ਨੇ, ਜਿਵੇਂ ਮੁਖਤਿਆਰ ਵਾਲੇ ਕਹਿ ਦਿੰਦੇ ਆਪਾਂ, ਤੁਹਾਡੇ ਕੋਲੇ ਵੀ ਇਹਨਾਂ ਦੀ ਖਾਣ ਹੈ। ਹਜ਼ਾਰ ਵਾਲੇ ਕਬੂਤਰ ਵੀ ਕਹਿ ਦਿੰਦੇ ਆ, ਕਿਉਂਕਿ ਪਿੱਛਾ ਇਹਨਾਂ ਦਾ ਹਜ਼ਾਰ ਵਾਲਿਆਂ ਚੋਂ ਬਣਿਆ ਸੀ।
ਠੀਕ ਹੈ ਬਾਈ।
ਇਹ ਉਹ ਕਬੂਤਰ ਨੇ ਤੇ ਬਹੁਤ ਚੰਗੀ ਇਹਨਾਂ ਦੀ ਉਡਾਨ ਹੈ ਤੇ ਇਹਨਾਂ ਦਾ ਹਰ ਇੱਕ ਬਲੱਡ ਨਾਲ ਤਾ ਬਹਿੰਦਾ।
ਠੀਕ ਹੈ ਬਾਈ ਜੀ। ਤੇ ਇੱਧਰ ਬਾਈ ਆਪਣੇ ਆ?
ਇਹ ਬਾਈ ਸਾਰੇ ਮੋਤੀ ਦੀ ਔਲਾਦ ਆ।
ਠੀਕ ਹੈ।
ਜਿਹੜਾ ਅੰਕਲ ਕਾਕੇ ਕਾ ਮੋਤੀ ਸੀਗਾ, ਇਹ ਉਹਦੇ ਸਾਰੇ ਉਹਦੇ ਪੁੱਤ ਦੇ ਗਾਂਹ ਬਲੱਡ ਆ ਸਾਰਾ।
ਵੱਡਾ ਕਬੂਤਰ। ਠੀਕ ਹੈ ਬਾਈ।
ਇਹ ਕਬੂਤਰ ਦਾ ਇੱਕ ਪ- ਪੱਠਾ ਆਪਣੇ ਕੋਲ ਵੀ ਰਹਿ ਗਿਆ।
ਇਹ ਬਾਈ ਮੋਤੀ ਤਾਂ ਬੋਲਦੇ ਆ ਜਿਹੜੇ ਅੱਖ 'ਚ ਮੋਤੀ ਜਿਹਾ ਬਣਾਉਂਦੇ ਆ?
ਹੁਣੀ ਛੱਡਿਆ ਇੱਥੇ।
ਹਾਂ, ਇਹਨਾਂ ਦੀ ਅੱਖ ਨਾ ਚਿ- ਮਤਲਬ ਚਿੱਟੇ ਬਾਹਲੇ ਸੀ, ਚਿੱਟੀਆਂ ਦੇ ਜਾਂ ਸ਼ਾਹ ਅੱਖੇ। ਮੋਤੀ ਹੋਰੇ ਆਪ, ਉਹਦਾ ਇੱਕ ਭਰਾ ਸ਼ਾਹ ਅੱਖਾ ਵੀ ਸੀ, ਤਾਂ ਇਹ ਉਹਨਾਂ ਕਰਕੇ ਉਹਨਾਂ ਅੰਕਲ ਕਾਕੇ ਹੋਰਾਂ ਨੇ ਨਾਂ ਰੱਖਿਆ ਸੀ ਮੋਤੀ। ਉੱਥੋਂ ਹੀ ਇਹਨਾਂ ਦੀ ਬਲੱਡ ਲਾਈਨ ਮਸ਼ਹੂਰ ਹੋ ਗਈ।
ਠੀਕ ਹੈ ਬਾਈ।
ਤੇ ਚੰਗੇ ਕਬੂਤਰ ਆ ਇਹ। ਇਹਨਾਂ ਦਾ ਵੀ ਹਰ ਬਲੱਡ ਨਾਲ ਤਾ ਬਹਿੰਦਾ ਤੇ ਵਧੀਆ ਉੱਡਦੇ ਆ।